ਜਦ ਬੰਦੇ ਦੀ ਹਿੰਮਤ ਅੱਗੇ ਹਰ ਜਾਂਦਾ ਏ ਪਾਣੀ, ਰੇਤ ਦੇ ਟਿੱਬਿਆਂ ਨੂੰ ਵੀ ਗੁਲਸ਼ਨ ਕਰ ਜਾਂਦਾ ਏ ਪਾਣੀ। ਏਸ ਤੋਂ ਵੱਧ ਹਸਾਸ ਕੋਈ ਸ਼ੈ ਦੁਨੀਆ ਵਿੱਚ ਨਹੀਂ ਵੇਖੀ, ਧੁੱਪੇ ਤਪ ਜਾਂਦਾ ਏ, ਛਾਵੇਂ ਠਰ ਜਾਂਦਾ ਏ ਪਾਣੀ। ਐਨਾ ਕਿ ਸਭ ਕੌਮ ਦੀ ਗ਼ੈਰਤ ਦਾਅ ਉੱਤੇ ਲਾ ਦੇਵੇ, ਜਿਸ ਬੇਗ਼ੈਰਤ ਦੀ ਅੱਖ ਵਿੱਚੋਂ ਮਰ ਜਾਂਦਾ ਏ ਪਾਣੀ। ਧਰਤੀ ਦਾ ਦਿਲ ਡੋਲੇ ਖਾਂਦਾ, ਅਰਸ਼ ਅਜ਼ੀਮ ਵੀ ਹਿੱਲਦਾ, ਜਦ ਮਜ਼ਲੂਮਾਂ ਦੀ ਅੱਖ ਅੰਦਰ ਤਰ ਜਾਂਦਾ ਏ ਪਾਣੀ। ਆਪਣੀ ਫਿਤਰਤ ਕਦੇ ਨਾ ਬਦਲੇ, ਇਹ ਖਾਸੀਅਤ ਇਸ ਦੀ, ਭਾਵੇਂ ਪੱਥਰ ਕਰ ਲਓ ਓੜਕ, ਖਰ ਜਾਂਦਾ ਏ ਪਾਣੀ। ਗੁੱਸੇ ਦੇ ਵਿੱਚ ਆਵੇ ਤੇ ਇਹ ਵਸਦੇ ਸ਼ਹਿਰ ਉਜਾੜੇ, ਨਹੀਂ ਤੇ ਰੋਜ਼ ਵਸਾ ਕੇ ਲੱਖਾਂ ਘਰ ਜਾਂਦਾ ਏ ਪਾਣੀ। ਕਤਰੇ ਕਤਰੇ ਅੰਦਰ ਸੈਦਾ ਚਾਣਕ ਤੇ ਹਰਿਆਲੀ, ਕਤਰੇ ਕਤਰੇ ਅੰਦਰ ਸੈਦਾ ਚਾਣਕ ਤੇ ਹਰਿਆਲੀ, ਜ਼ਰਰੇ ਜ਼ਰਰੇ ਦੇ ਵਿੱਚ ਅੰਮ੍ਰਿਤ ਭਰ ਜਾਂਦਾ ਏ ਪਾਣੀ। ਜਦ ਬੰਦੇ ਦੀ ਹਿੰਮਤ ਅੱਗੇ ਹਰ ਜਾਂਦਾ ਏ ਪਾਣੀ, ਰੇਤ ਦੇ ਟਿੱਬਿਆਂ ਨੂੰ ਵੀ ਗੁਲਸ਼ਨ ਕਰ ਜਾਂਦਾ ਏ ਪਾਣੀ। ਕਵੀ Iqbal Shaida ਜੀ।